ਦੀ ਪ੍ਰੈਸ ਕਾਨਫਰੰਸ ਪਹੁੰਚੇ ਪ੍ਰੈਸ ਵਾਲੇ ਸਾਥੀਓ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਅਸੀਂ ਐਮਰਜੈਂਸੀ ਪ੍ਰੈਸ ਕਾਨਫਰੰਸ ਸੱਦੀ ਹੈ, ਤੁਸੀਂ ਇੱਥੇ ਪਹੁੰਚੇ ਹੋ, ਇਹਦਾ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਜਿਹੜੀ ਪਿਛਲੀ 22 ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਐਸਕੇਐਮ ਆਲ ਇੰਡੀਆ ਦੀ ਬਹੁਤ ਵੱਡੀ ਮੀਟਿੰਗ ਹੋਈ ਸੀ, ਜਿਹਦੇ ਵਿੱਚ 60-70 ਜਥੇਬੰਦੀਆਂ ਸ਼ਾਮਲ ਹੋਈਆਂ ਸੀ ਇੰਡੀਆ ਦੀਆਂ। ਉਹਦੇ 'ਚ ਫੈਸਲਾ ਕੀਤਾ ਗਿਆ ਕਿ ਏਕਤਾ ਪ੍ਰੋਸੈਸ ਚਲਾਇਆ ਜਾਵੇ। ਜਿਹੜੀਆਂ ਜਥੇਬੰਦੀਆਂ ਐਸਕੇਐਮ ਤੋਂ ਬਾਹਰ ਨੇ, ਐਸਕੇਐਮ ਨਾਲ ਉਹਨਾਂ ਦੇ ਕੁਝ ਵਖਰੇਵੇਂ ਨੇ, ਉਹਨਾਂ ਨਾਲ ਏਕਤਾ ਦਾ ਪ੍ਰੋਸੈਸ ਚਲਾਇਆ ਜਾਵੇ। ਇਹਦੇ ਸੰਬੰਧ 'ਚ 6 ਮੈਂਬਰੀ ਕਮੇਟੀ ਬਣੀ, ਜਿਹਦੇ 'ਚ ਮੇਰਾ ਨਾਮ, ਰਾਜੇਵਾਲ ਸਾਹਿਬ ਦਾ ਨਾਮ, ਡਾਕਟਰ ਦਰਸ਼ਨਪਾਲ, ਰਮਿੰਦਰ ਪਟਿਆਲਾ, ਇੱਕ ਸਾਥੀ ਯੁੱਧਵੀਰ ਸਿੰਘ ਟਿਕੈਤ ਦੀ ਜਥੇਬੰਦੀ ਨਾਲ ਜੁੜੇ ਹੋਏ ਨੇ, ਇੱਕ ਕਿਸਾਨ ਸਭਾ ਦੇ ਸਾਥੀ ਹੰਨ ਮੁੱਲਾ ਜੀ। ਉਹ 6 ਬੰਦਿਆਂ ਦੀ ਸਾਡੀ ਕਮੇਟੀ ਬਣਾਈ। ਉਹ ਕਮੇਟੀ ਦਾ ਡਿਊਟੀ ਸੀ ਵੀ ਉਹ ਇਹਨਾਂ ਸਾਥੀਆਂ ਨਾਲ ਗੱਲਬਾਤ ਦਾ ਪ੍ਰੋਸੈਸ ਚਲਾਵੇ। ਇਹਦੇ 26 ਤਰੀਕ ਨੂੰ ਸਾਡੀ ਜਥੇਬੰਦੀ ਵੱਲੋਂ ਅਸੀਂ ਸਰਵਣ ਪੰਧੇਰ ਨਾਲ ਟਾਈਮ ਰੱਖ ਕੇ ਗੱਲਬਾਤ ਚਲਾਈ। ਉਹਦੇ 'ਚ ਸਰਵਣ ਪੰਧੇਰ ਉਹਨਾਂ ਦੇ ਫੋਰਮ ਦਾ, ਇੱਕ ਗੁਰਮੀਤ ਹੈ ਸ਼ਾਇਦ ਉਹ ਮੁੰਡੇ ਦਾ ਨਾਮ ਮਾਂਗਟ, ਉੱਤਰਾਖੰਡ ਯੂਪੀ ਦਾ, ਤੇ ਇੱਕ ਮਨਜੀਤ ਰਾਏ ਦੀ ਜਥੇਬੰਦੀ ਦਾ, ਜਿਹੜੀ ਮਾਲਵੇ ਦੀ ਜਥੇਬੰਦੀ ਹੈ, ਸਤਨਾਮ ਸਾਹਨੀ। ਇਹ ਤਿੰਨ ਸਾਥੀ ਆਗੂ ਸ਼ਾਮਲ ਹੋਏ ਸੀ। ਉਹਨਾਂ ਨਾਲ ਕੁੱਲ ਗੱਲਬਾਤ ਕਰਨ ਤੋਂ ਬਾਅਦ ਇਹ ਤੈਅ ਹੋਇਆ ਕਿ ਤਾਲਮੇਲ ਮੇ ਐਕਸ਼ਨਾਂ ਦੀ ਤੇ ਸਹਿਮਤੀ ਬਣ ਸਕਦੀ ਹੈ। ਉਹਦਾ ਉਹਨਾਂ ਨੇ ਪੋਜ਼ੀਟਿਵ ਹੁੰਗਾਰਾ ਦਿੱਤਾ ਤੇ ਨਾਲ ਇਹ ਕਹਿ ਗਏ ਵੀ ਅਸੀਂ ਦੂਜੇ ਸਾਥੀਆਂ ਨਾਲ ਰਾਏ ਕਰਕੇ ਹੀ ਕੋਈ ਫੈਸਲਾ ਕਰ ਸਕਦੇ। ਇਹ ਤੋਂ ਬਾਅਦ ਅਸੀਂ ਫੋਨ 'ਤੇ ਕੋਸ਼ਿਸ਼ ਕੀਤੀ ਜਗਜੀਤ ਡੱਲੇਵਾਲ ਨਾਲ ਫੋਨ 'ਤੇ, ਡੱਲੇਵਾਲ ਸਾਹਿਬ ਨੇ ਫੋਨ ਨਹੀਂ ਚੱਕੇ, ਤਿੰਨ ਚਾਰ ਫੋਨ ਮੈਂ ਲਾਏ। ਕਾਕਾ ਕੋਰੜੇ ਨਾਲ ਕੋਸ਼ਿਸ਼ ਕੀਤੀ, ਉਹਨਾਂ ਨੇ ਫੋਨ ਨਹੀਂ ਚੱਕੇ। ਇਸ ਕਰਕੇ ਉਸ ਦਿਨ ਉਹਨਾਂ ਦੋਨਾਂ ਨਾਲ ਰਾਬਤਾ ਨਹੀਂ ਹੋਇਆ। ਸ਼ਾਮ ਹੋਣ ਤੋਂ ਬਾਅਦ ਅਸੀਂ ਫੈਸਲਾ ਕੀਤਾ ਵੀ ਕਾਕਾ ਸਿੰਘ ਕੋਟੜਾ ਨੂੰ ਅਸੀਂ ਖਨੌਰੀ ਜਾ ਕੇ ਮਿਲ ਲੈਂਦੇ ਹਾਂ। ਉੱਧਰਲੇ ਪਾਸੇ ਉੱਧਰ ਜਾਣ ਲੱਗਿਆ ਤਾਂ ਦਰਸ਼ਨਪਾਲ ਤੋਂ ਪਤਾ ਲੱਗਿਆ ਵੀ ਉਹ ਪਿੱਛੇ ਚਲਾ ਗਿਆ, ਜਿੱਥੋਂ ਦਾ ਉਹ ਮੁੰਡਾ ਸ਼ਹੀਦ ਹੋਇਆ, ਕੀ ਪਿੰਡ, ਬੱਲੋ ਪਿੰਡ, ਉੱਥੇ ਗਏ ਹੋਏ ਆ ਉਹ। ਇਸ ਕਰਕੇ ਉਹਨਾਂ ਨਾਲ ਰਾਬਤਾ ਨਹੀਂ ਹੋ ਸਕਿਆ। ਫਿਰ ਅਸੀਂ ਸਰਜੀਤ ਫੂਲ ਨਾਲ ਰਾਬਤਾ ਕੀਤਾ, ਉਹ ਪਾਤੜਾਂ ਦੇ ਨੇੜੇ ਸਾਨੂੰ ਮਿਲ ਗਏ। ਉਹਨਾਂ ਨਾਲ ਮੀਟਿੰਗ ਅਸੀਂ ਕੀਤੀ। ਉਹਨਾਂ ਦੇ ਵਿੱਚ ਸ਼ਾਮਲ ਸੀਗੇ ਸਰਜੀਤ ਸਿੰਘ ਫੂਲ, ਜਿਹੜੇ ਸੀਨੀਅਰ ਆਗੂ ਨੇ ਉਹਨਾਂ ਦੀ ਕ੍ਰਾਂਤੀਕਾਰੀ ਯੂਨੀਅਨ ਦੇ, ਇੱਕ ਉਹਨਾਂ 'ਚ ਲੜਕੀ ਆ ਸੁਖਮਿੰਦਰ ਕੌਰ, ਉਹ ਸ਼ਾਮਲ ਸੀ, ਇੱਕ ਸਾਥੀ ਹੋਰ ਸੀ, ਤਿੰਨ ਜਣੇ ਉਹ ਸੀ, ਮੈਂ, ਝੰਡਾ ਸਿੰਘ ਤੇ ਰੂਪ ਸਿੰਘ, ਅਸੀਂ ਇੱਧਰੋਂ ਤਿੰਨ ਜਣੇ ਉਹਨਾਂ ਵਿੱਚ ਬੈਠੇ ਗੱਲਬਾਤ। ਉਹਨਾਂ ਸਾਥੀਆਂ ਨਾਲ ਵੀ ਇਹ ਗੱਲਬਾਤ ਜਦੋਂ ਅਸੀਂ ਕੀਤੀ ਵੀ ਯਾਰ ਇੱਕ ਸਾਂਝਾ ਐਕਸ਼ਨ ਚਲਾਇਆ ਜਾਵੇ, ਐਸਕੇਐਮ ਨੂੰ ਵੱਡਾ ਕਰ ਲਈਏ, ਪੁਰਾਣੀ ਜਿਹੜੀ ਐਸਕੇਐਮ ਉਹਨੂੰ ਮੁੜ ਸੁਰਜੀਤ ਕਰ ਲਈਏ, ਇਹਦੇ ਵਾਸਤੇ ਅਸੀਂ ਉਹਨਾਂ ਨਾਲ ਗੱਲ ਕੀਤੀ। ਯਾਨੀ ਇਹਦੇ 'ਚ ਤਾਂ ਉਹਨਾਂ ਦੇ ਖਾਸੀਆਂ ਗੱਲਾਂ ਦੇ ਅੜਿੱਕੇ ਬਣੇ ਵੀ ਆਹ ਤਾਂ ਅੜਿੱਕੇ ਬਣੇ ਖੜੇ ਸਾਡੀਆਂ ਗੱਲਾਂ ਤੇ, ਹਾਂ ਵੀ ਤਾਲਮੇਲ ਮੇ ਐਕਸ਼ਨ ਵਾਸਤੇ ਸਹਿਮਤੀ ਬਣ ਸਕਦੀ ਹੈ। ਇਸ ਤਰ੍ਹਾਂ ਉਹਨਾਂ ਦਾ ਪੋਜ਼ੀਟਿਵ ਆਇਆ, ਪਰ ਨਾਲ ਉਹ ਵੀ ਗੱਲ ਇਹ ਕਰਕੇ ਗਏ ਵੀ ਬਾਕੀ ਫੋਰਮ ਦੇ ਵਿੱਚ ਅਸੀਂ ਮੀਟਿੰਗ ਗੱਲਬਾਤ ਕਰਾਂਗੇ। ਤੇ ਉੱਧਰੋਂ ਮਤਲਬ ਇਹ ਉਹਨਾਂ ਦਾ ਵੀ ਇਹੀ ਸੀਗਾ ਵੀ ਸਾਡੀ ਪੋਜੀਸ਼ਨ ਹੈਗੀ ਵੀ ਬਣ ਸਕਦੀ ਹੈ, ਪਰ ਆਪਣੀ ਫੋਰਮ ਦੇ ਸਾਥੀਆਂ ਨਾਲ ਅਸੀਂ ਗੱਲ ਕਰਕੇ ਫੈਸਲਾ ਕਰਾਂਗੇ। ਇਸ ਤੋਂ ਬਾਅਦ ਕੱਲ੍ਹ ਸਾਡੇ ਸਾਥੀਆਂ ਨੇ, ਮਤਲਬ ਕੱਲ੍ਹ ਹੋਈ ਹੈ ਮੇਰੇ ਖਿਆਲ 'ਚ ਇਹਨਾਂ ਦੀ ਗੱਲ ਦਿਨ 'ਚ ਕਾਕਾ ਕੋਟੜਾ ਨਾਲ ਝੰਡਾ ਸਿੰਘ ਤੇ ਦਰਸ਼ਨਪਾਲ ਗਏ ਨੇ ਕਾਕਾ ਕੋਟੜਾ ਨਾਲ ਗੱਲ, ਉਹਨਾਂ ਨੇ ਵੀ ਇਹ ਕਿਹਾ ਵੀ ਅਸੀਂ ਫੋਰਮ ਦੇ ਵਿੱਚ ਰਹਿ ਕਰਾਂਗੇ। ਯਾਨੀ ਦੋਨਾਂ ਸਾਥ ਫੋਰਮ ਤਾਲਮੇਲ ਮੈਂ ਤਾਂ ਹੋ ਸਕਦਾ, ਇਹ ਰਾਇ ਕਰਕੇ ਫੈਸਲਾ ਕਰਾਂਗੇ।
ਤਾਲਮੇਲ ਹੋ ਸਕਦਾ।
ਯਾਨੀ ਨਾ ਸਰਵਣ ਪੰਧੇਰ ਵੱਲੋਂ ਨਾ ਕਾਕੇ ਕੋਟੜੇ ਦੇ ਫੋਰਮ ਵੱਲੋਂ ਇਹ ਫੈਸਲਾ ਤਾਂ ਨਹੀਂ ਆਇਆ ਵੀ ਤਾਲਮੇਲ ਵਿੱਚ ਉਹਨਾਂ ਦੀ ਪੱਕੀ ਸਹਿਮਤੀ ਬਣ ਗਈ। ਪਰ ਉਲਟਾ ਇਹ ਗੱਲ ਆ ਗਈ ਵੀ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਉਹ ਜਿਹੜੀਆਂ ਸਾਥੀ ਜਥੇ 32 ਜਥੇਬੰਦੀਆਂ ਨੇ ਪੰਜਾਬ ਦੀਆਂ, ਉਹਨਾਂ ਤੇ ਅਟੈਕ ਲਿਆਂਦਾ ਤੇ ਨਾਲ ਇੱਧਰ ਸਾਡੇ ਤੇ ਵੀ ਅਸੀਂ ਇਹਨਾਂ ਸਾਥੀਆਂ ਨੂੰ ਮਿਲੇ ਆ, ਜਿਹੜਾ ਇਹ ਪ੍ਰਚਾਰਿਆ ਜਾ ਰਿਹਾ ਹੈ ਵੀ ਯਾਰ ਇਹਨਾਂ ਨੇ ਇਕੱਲਿਆਂ ਨਹੀਂ ਧਰਨਾ ਲਾ ਲਿਆ, ਇਹ ਪੁੱਛ ਕੇ ਨਹੀਂ ਗਏ, ਇਹ ਆਪ ਕਿਸੇ ਨੂੰ ਪੁੱਛਿਆ ਨਹੀਂ। ਉਹਦੇ ਚੋਂ ਮੋੜਵਾ ਇਹ ਲਿਆਂਦਾ ਵੀ ਪੁੱਛਿਆ ਕਿਉਂ ਨਹੀਂ, ਅਸੀਂ ਤਾਂ ਇਹਨਾਂ ਨੂੰ ਸਾਰਿਆਂ ਨੂੰ ਪੁੱਛ ਕੇ ਗਏ ਹਾਂ, ਜਦੋਂ ਕੋਈ ਕਿਸੇ ਨੇ ਪੈਰ ਨਹੀਂ ਲਾਏ ਉਦੋਂ ਅਸੀਂ ਗਏ। ਇਹ ਜਾਣੀ ਸਾਡੀ ਜਾਣਕਾਰੀ ਮੁਤਾਬਕ ਉਹਨਾਂ ਸਾਥੀਆਂ ਨੇ 32 ਵਾਲਿਆਂ ਨੇ ਚਾਰ ਟੀਮਾਂ ਬਣਾਈਆਂ, ਜਿਹੜੀ ਇੱਕ ਟੀਮ ਦੀ ਡਿਊਟੀ ਸਾਡੇ ਨਾਲ ਵੀ ਗੱਲ ਕਰਨ ਵਾਸਤੇ, ਸਾਡੇ ਕੋਲ ਵੀ ਉਹ ਗੱਲ ਕਰਕੇ ਗਈ ਆ ਵੀ ਸਾਥੀ ਕੀ ਆਪਾਂ ਇਸ ਏਕਤਾ ਨੂੰ ਵੱਡੀ ਕਰ ਸਕਦੇ ਹਾਂ। ਇਧਰੋਂ ਸਾਡਾ ਹੰਗਾਰਾ ਸੀ ਵੀ ਹਾਂ ਏਕਤਾ ਵੱਡੀ ਹੋ ਸਕਦੀ ਹੈ, ਤੁਸੀਂ ਉਪਰਾਲਾ ਕੀਤਾ ਠੀਕ ਹੈ, ਅਸੀਂ ਜਿਸ ਤਰ੍ਹਾਂ ਚੱਲਦੇ ਹਾਂ ਤਾਲਮੇਲ ਮੈਂ ਪਹਿਲਾਂ ਵੀ ਚੱਲਦੇ ਹਾਂ, ਅੱਗੇ ਨੂੰ ਸਾਡੇ ਵਾਸਤੇ ਕੋਈ ਅੜਿੱਕਾ ਨਹੀਂ ਆਊਗਾ। ਜਿਹੜਾ ਤੁਸੀਂ ਡੱਲੇਵਾਲ ਨਾਲ ਗੱਲ ਕਰਨ ਦੀ ਕੀਤੀ ਹੈ ਤੇ ਦੂਜੀਆਂ ਜਥੇਬੰਦੀਆਂ ਨਾਲ ਗੱਲ, ਰਾਜੇਵਾਲ ਨਾਲ ਗੱਲ ਕਰਨ ਦੀ ਗੱਲ ਕੀਤੀ ਹੈ ਜਾਂ ਉਹ ਪੰਧੇਰ ਹੋਰਾਂ ਨਾਲ ਗੱਲ ਕਰਨ ਦੀ ਗੱਲ ਕੀਤੀ ਹੈ, ਉਹਦੇ 'ਚ ਤੁਸੀਂ ਕੀ ਪੋਜ਼ੀਟਿਵ ਦੇਖਦੇ ਹੋ, ਤੁਸੀਂ ਉਹ ਕਰੋ, ਉਹ ਚੰਗਾ ਉਪਰਾਲਾ। ਇਹ ਉਪਰਾਲੇ ਦੀ ਸਾਨੂੰ ਰਿਪੋਰਟ ਉਹਨਾਂ ਦੀ ਮਿਲ ਗਈ, ਉਹ ਉਪਰਾਲਾ ਕਰ ਰਹੇ। ਲੇਕਿਨ ਇਹਦੇ ਵਿੱਚ ਵੀ ਜਗਜੀਤ ਸਿੰਘ ਡੱਲੇਵਾਲ ਨੇ ਉਹਨਾਂ ਨੂੰ ਸਾਫ਼ ਕਰਕੇ ਗੱਲ ਕਰਤੀ, ਉਹਨਾਂ ਦੀ ਟੀਮ ਨਾਲ ਗੱਲ ਕਰਨ ਤੋਂ ਇਨਕਾਰ ਹੀ ਕਰਤਾ। ਯਾਨੀ ਇਹ ਉਹਨਾਂ ਦੀ ਸਾਡੀ ਮੋਟੀ ਰਿਪੋਰਟ ਹੈ, ਬਾਕੀ ਗੱਲ ਤਾਂ ਉਹ ਆਪ ਦੱਸਣਗੇ ਵੀ ਕਿਹਦੇ ਨਾਲ ਕੀ ਗੱਲ ਹੋਈ। ਜਿਹੜੀ ਸੀ ਕਿ ਇੱਧਰ ਸਾਡੇ ਨਾਲ ਗੱਲ ਕਰਨ ਦੀ ਗੱਲ ਕਰਦੇ ਨੇ ਵੀ ਅਸੀਂ ਤੁਹਾਡੇ ਨਾਲ ਤਿੰਨ ਵਾਰੀ ਗੱਲ ਕੀਤੀ। ਇੱਕ ਵਾਰ ਤਾਂ ਸਾਥੀਓ ਸਾਡੀ ਗੱਲ ਉਹਨਾਂ ਨਾਲ ਹੋਈ ਹੈ ਲੁਧਿਆਣੇ ਆਪਣੇ ਬਰਨਾਲਾ ਦੇ ਵਿੱਚ, ਉਹ 'ਚ ਆਪਣੇ ਤਿੰਨ ਜਣੇ ਅਸੀਂ ਸ਼ਾਮਲ ਸੀ, ਝੰਡਾ ਸਿੰਘ ਜੱਟੂ ਦੇ ਤੇ ਆਪਣਾ ਸਾਥੀ ਆਪਣਾ ਰੂਪ ਸਿੰਘ ਤੇ ਮੈਂ। ਜਿਹੜੀ ਹੋਈ ਹੈ 26-27 ਜਨਵਰੀ ਵਾਲੇ ਦਿਨ ਮੀਟਿੰਗ ਮੇਰੇ ਘਰੇ ਸਰਜੀਤ ਕੂਰ ਦੀ ਟੀਮ ਆਈ। ਉਹ ਟੀਮ ਮੇਰੇ ਕੋਲ ਜਦੋਂ ਆਈ ਹੈ, ਮੈਨੂੰ ਇਹੀ ਕਹਿਣ ਆਈ ਸੀ ਵੀ ਤੁਸੀਂ 13 ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ, ਵੀ ਸਾਡੀਆਂ ਸਾਰੀਆਂ ਜਥੇਬੰਦੀ ਦੀ ਭਾਵਨਾ ਹੈ ਵੀ ਉਗਰਾਹਾਂ ਵਾਲੇ 13 ਵਾਲੇ 'ਚ ਸ਼ਾਮਲ ਹੋ। ਸਾਡਾ ਉਹਨਾਂ ਨੂੰ ਦੋ ਟੱਕ ਲੰਮੀਆਂ ਗੱਲਾਂ ਹੋਈਆਂ, ਵੈਸੇ ਹੋਰ ਐ ਨਹੀਂ ਵੀ ਦੋ ਹੀ ਗੱਲਾਂ ਹੋਈਆਂ, ਕਿਉਂਕਿ ਪ੍ਰੈਸ ਦੇ ਵਿੱਚ ਇੰਨੀਆਂ ਗੱਲਾਂ ਨਹੀਂ ਆ ਸਕਦੀਆਂ। ਅਸੀਂ ਉਹਨਾਂ ਦੀ ਭਾਵਨਾ ਸੀ ਵੀ ਇਹ ਇੱਧਰ ਸ਼ਾਮਲ ਹੋਣ। ਅਸੀਂ ਉਹਨਾਂ ਨੂੰ ਕਿਹਾ ਵੀ ਇਹ ਸੰਭਵ ਨਹੀਂ ਹੈ, ਅਸੀਂ ਦੋ ਫੋਰਮਾਂ 'ਚ ਨਹੀਂ ਚੱਲ ਸਕਦੇ, ਅਸੀਂ ਸੰਯੁਕਤ ਮੋਰਚੇ ਦਾ ਪਾਰਟ ਆ, ਅਸੀਂ ਤੁਹਾਡੇ ਮੋਰਚੇ ਦਾ ਪਾਰਟ ਨਹੀਂ ਬਣ ਸਕਦੇ। ਉਹਨਾਂ ਦੀ ਗੱਲ ਸੀ ਵੀ ਜਦੋਂ ਜ਼ਬਰ ਹੋਇਆ ਸਾਡੇ ਤੇ ਤਸ਼ੱਦਦ ਹੋਇਆ ਫਿਰ ਵੀ ਤਾਂ ਤੁਹਾਨੂੰ ਆਉਣਾ ਪੈਣਾ। ਇਹ ਅਸੀਂ ਕਿਹਾ ਵੀ ਅਸੀਂ ਮੌਕੇ ਤੇ ਸੋਚਾਂਗੇ ਇਹ ਅਸੀਂ ਕੀ ਕਰਨਾ, ਉਹ ਜਿਹਾ ਅਸੀਂ ਦੇਖ ਲਾਂਗੇ, ਉਹ ਅਸੀਂ ਕਰਾਂਗੇ ਜਿਹੋ ਜਿਹਾ ਕੋਈ ਸਾਡੇ ਤੋਂ ਹੋਊਗਾ ਜੇ ਸਰਕਾਰ ਨੇ ਤੁਹਾਡੇ ਨਾਲ ਧੱਕਾ ਮੁੱਕੀ ਕੀਤੀ। ਯਾਨੀ ਮੇਰੀ ਗੱਲ ਉਹਨਾਂ ਨਾਲ ਸਿਰਫ ਇੰਨੀ ਹੋਈ ਹੈ, ਉਹ ਏਕਤਾ ਵਾਸਤੇ ਨਹੀਂ ਸੀ ਆਏ ਕਿ ਅਸੀਂ ਏਕਤਾ ਇਕੱਠੇ ਸੰਘਰਸ਼ ਲੜਨਾ, ਉਹ ਸਾਡੀ ਜਥੇਬੰਦੀ ਨੂੰ ਕਾਲ ਦੇ ਕੇ ਆਪਦੇ ਪ੍ਰੋਗਰਾਮ ਤੇ ਲੈ ਕੇ ਆਉਣਾ ਸੀ। ਇਹ ਮੇਰੇ ਨਾਲ ਗੱਲ ਹੋਈ ਹੈ। ਉਦੋਂ ਪਿੱਛੋਂ ਉਹਨਾਂ ਨੇ ਗੱਲ, ਉਦੋਂ ਪਹਿਲਾਂ ਜਿਹੜੀ ਗੱਲ ਉਹਨਾਂ ਨੇ ਸਾਡੇ ਨਾਲ ਬਰਨਾਲੇ ਕੀਤੀ, ਉਹ ਸਿਰਫ ਪੰਧੇਰ ਹੋਰਾਂ ਦਾ ਫੋਰਮ ਸੀ ਸਾਡੇ ਨਾਲ ਗੱਲ ਕਰਨਾ। ਉਦੋਂ ਡੱਲੇਵਾਲ ਸਾਹਿਬ ਉਹਨਾਂ ਦੇ ਨਾਲ ਅਟੈਚ ਨਹੀਂ ਸੀ। ਉਦੋਂ ਪੰਧੇਰ ਹੋਰਾਂ ਦੀ ਪ੍ਰਪੋਜ਼ਲ ਸੀ ਵੀ ਕੀ ਆਪਾਂ ਇਕੱਠੇ ਚੱਲ ਸਕਦੇ ਹਾਂ।
ਆਪਾਂ ਇੱਕ ਫੋਰਮ ਬਣਾ ਸਕਦੇ ਹਾਂ? ਇਹਦਾ ਉਹਨਾਂ ਸਵਾਲ ਇਹ ਸੀ ਵੀ ਕੀ ਤੁਸੀਂ ਸਾਡੇ ਨਾਲ ਜੁੜ ਕੇ ਚੱਲ ਸਕਦੇ ਹੋ? ਸਾਡਾ ਜਵਾਬ ਸੀ ਵੀ ਇਸ ਤਰ੍ਹਾਂ ਨਹੀਂ, ਅਸੀਂ ਉਹ ਫੋਰਮ 'ਚ ਸ਼ਾਮਲ ਹਾਂ SKM ਦੇ 'ਚ, ਉਹਦੇ 'ਚ ਅਸੀਂ ਰਹਾਂਗੇ। ਤੁਸੀਂ ਜਦੋਂ ਕੋਈ ਐਕਸ਼ਨ ਪ੍ਰੋਗਰਾਮ ਕਰੋਗੇ, ਤੁਹਾਡੇ ਨਾਲ ਤਾਲਮੇਲ ਮੇ ਐਕਸ਼ਨ ਦੀ ਸਹਿਮਤੀ ਹੋ ਸਕਦੀ। ਇਹ ਸਹਿਮਤੀ ਅਸੀਂ ਉਹਨਾਂ ਸਾਥੀਆਂ ਨੂੰ ਦਿੱਤੀ, ਯਾਨੀ ਇਹਦੇ 'ਚ ਏਕਤਾ ਉਕਤਾ ਵਾਲੀ ਕੋਈ ਪ੍ਰੋਸੈਸ ਨਹੀਂ ਸੀ। ਉਧਰੋਂ ਸਾਨੂੰ ਆਪਦੇ ਨਾਲ ਜੋੜਨ ਦਾ ਜਿਹੜਾ ਸੀਗਾ ਉਹਨਾਂ ਦਾ ਤਰੀਕਾ ਸੀ। ਇਹ ਗੱਲ ਉਹਨਾਂ ਨੇ ਮੇਰੇ ਨਾਲ ਕੀਤੀ। ਇਦੋਂ ਪਿੱਛੋਂ ਉਦੋਂ ਤੱਕ ਜਦੋਂ ਤੱਕ ਇਹ ਮੇਰੇ ਨਾਲ ਜਿੱਦਣ ਗੱਲ ਕਰਨ ਗਏ ਨੇ, ਜਿਹਦੇ 'ਚ ਝੰਡਾ ਸਿੰਘ ਤੇ ਮੈਂ ਤੇ ਰੂਪ ਸ਼ਾਮਲ, ਉਦੋਂ ਤੱਕ ਉਹਨਾਂ ਨੇ ਕੋਈ ਦਿੱਲੀ ਜਾਣ ਦਾ ਪ੍ਰੋਗਰਾਮ ਲਿਖਿਆ ਨਹੀਂ ਸੀ। ਇਹ ਸੱਚਾਈ। ਇਹਦੇ ਵਿੱਚ ਦੀ ਸ਼ਾਇਦ ਜਦੋਂ ਉਹ ਸ਼ਿੰਗਾਰਾ ਮਾਨ ਨਾਲ ਗੱਲ ਕੀਤੀ ਹੈ, ਉਹਦੇ ਬਾਰੇ ਹੁਣ ਸ਼ਿੰਗਾਰਾ ਮਾਨ ਹੀ ਦੱਸ ਸਕਦੇ ਨੇ ਵੀ ਸਾਡੇ ਨਾਲ ਉਹਨਾਂ ਦੀ ਕੀ ਗੱਲ ਹੋਈ ਹੈ। ਅਗਲੀ ਗੱਲ ਤਾਂ ਫਿਰ ਉਸ ਤੋਂ ਬਾਅਦ ਅਸੀਂ ਕਰਾਂਗੇ। ਇਹ ਸ਼ਿੰਗਾਰਾ ਮਾਨ ਨੂੰ ਮੈਂ ਬੇਨਤੀ ਕਰਦਾ ਵੀ ਉਹ ਸ਼ਿੰਗਾਰਾ ਮਾਨ ਦੱਸਣ ਵੀ ਤੁਹਾਨੂੰ ਕੌਣ ਕੌਣ ਮਿਲੇ ਤੇ ਤੁਸੀਂ ਕਿਹੜੀ ਗੱਲ ਕਿਹਦੇ ਨਾਲ ਕੀਤੀ।
ਵਿੱਚ ਜਿਹੜੀ ਪ੍ਰੈਸ ਕਾਨਫਰੰਸ ਹੈ ਤੁਹਾਡੇ ਵੱਲੋਂ ਰੱਖੀ ਗਈ ਹੈ।
ਅੱਜ ਦੀ ਪ੍ਰੈਸ ਕਾਨਫਰੰਸ ਪਹੁੰਚੇ ਪ੍ਰੈਸ ਵਾਲੇ ਸਾਥੀਓ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਅਸੀਂ ਐਮਰਜੈਂਸੀ ਪ੍ਰੈਸ ਕਾਨਫਰੰਸ ਸੱਦੀ ਹੈ, ਤੁਸੀਂ ਇੱਥੇ ਪਹੁੰਚੇ ਹੋ, ਇਹਦਾ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਜਿਹੜੇ ਪਿਛਲੀ 22 ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ SKM all India ਦੀ ਬਹੁਤ ਵੱਡੀ ਮੀਟਿੰਗ ਹੋਈ ਸੀ, ਜਿਹਦੇ ਵਿੱਚ 60-70 ਜਥੇਬੰਦੀਆਂ ਸ਼ਾਮਲ ਹੋਈਆਂ ਸੀ ਇੰਡੀਆ ਦੀਆਂ। ਉਹਦੇ 'ਚ ਫੈਸਲਾ ਕੀਤਾ ਗਿਆ ਕਿ ਏਕਤਾ ਪ੍ਰੋਸੈਸ ਚਲਾਇਆ ਜਾਵੇ। ਜਿਹੜੀਆਂ ਜਥੇਬੰਦੀਆਂ SKM ਤੋਂ ਬਾਹਰ ਨੇ, SKM ਨਾਲ ਉਹਨਾਂ ਦੇ ਕੁਝ ਵਖਰੇਵੇਂ ਨੇ, ਉਹਨਾਂ ਨਾਲ ਏਕਤਾ ਦਾ ਪ੍ਰੋਸੈਸ ਚਲਾਇਆ ਜਾਵੇ। ਇਹਦੇ ਸੰਬੰਧ 'ਚ 6 ਮੈਂਬਰੀ ਕਮੇਟੀ ਬਣੀ, ਜਿਹਦੇ 'ਚ ਮੇਰਾ ਨਾਮ, ਰਾਜੇਵਾਲ ਸਾਹਿਬ ਦਾ ਨਾਮ, ਡਾਕਟਰ ਦਰਸ਼ਨਪਾਲ, ਰਮਿੰਦਰ ਪਟਿਆਲਾ, ਇੱਕ ਸਾਥੀ ਯੁੱਧਵੀਰ ਸਿੰਘ ਟਿਕੈਤ ਦੀ ਜਥੇਬੰਦੀ ਨਾਲ ਜੁੜੇ ਹੋਏ ਨੇ, ਇੱਕ ਕਿਸਾਨ ਸਭਾ ਦੇ ਸਾਥੀ ਹੰਨ ਮੁੱਲਾ ਜੀ, ਉਹ 6 ਬੰਦਿਆਂ ਦੀ ਸਾਡੀ ਕਮੇਟੀ ਬਣਾਈ। ਉਹ ਕਮੇਟੀ ਦਾ ਡਿਊਟੀ ਸੀ ਵੀ ਉਹ ਇਹਨਾਂ ਸਾਥੀਆਂ ਨਾਲ ਗੱਲਬਾਤ ਦਾ ਪ੍ਰੋਸੈਸ ਚਲਾਵੇ। ਇਹਦੇ 26 ਤਰੀਕ ਨੂੰ ਸਾਡੀ ਜਥੇਬੰਦੀ ਵੱਲੋਂ ਅਸੀਂ ਸਰਵਣ ਪੰਧੇਰ ਨਾਲ ਟਾਈਮ ਰੱਖ ਕੇ ਗੱਲਬਾਤ ਚਲਾਈ। ਉਹਦੇ 'ਚ ਸਰਵਣ ਪੰਧੇਰ ਉਹਨਾਂ ਦੇ ਫੋਰਮ ਦਾ, ਇੱਕ ਗੁਰਮੀਤ ਹੈ ਸ਼ਾਇਦ ਉਹ ਮੁੰਡੇ ਦਾ ਨਾਮ ਮੰਗਟ ਉੱਤਰਾਖੰਡ ਯੂਪੀ ਦਾ, ਤੇ ਇੱਕ ਮਨਜੀਤ ਰਾਏ ਦੀ ਜਥੇਬੰਦੀ ਦਾ, ਜਿਹੜੀ ਮਾਲਵੇ ਦੀ ਜਥੇਬੰਦੀ ਹੈ ਸਤਨਾਮ ਸਾਹਨੀ, ਇਹ ਤਿੰਨ ਸਾਥੀ ਆਗੂ ਸ਼ਾਮਲ ਹੋਏ ਸੀ। ਉਹਨਾਂ ਨਾਲ ਕੁੱਲ ਗੱਲਬਾਤ ਕਰਨ ਤੋਂ ਬਾਅਦ ਇਹ ਤੈਅ ਹੋਇਆ ਕਿ ਤਾਲਮੇਲ ਮੇ ਐਕਸ਼ਨਾਂ ਦੀ ਇੱਥੇ ਸਹਿਮਤੀ ਬਣ ਸਕਦੀ ਹੈ। ਉਹਦਾ ਉਹਨਾਂ ਨੇ ਪੋਜ਼ੀਟਿਵ ਹੁੰਗਾਰਾ ਦਿੱਤਾ ਤੇ ਨਾਲ ਇਹ ਕਹਿ ਗਏ ਵੀ ਅਸੀਂ ਦੂਜੇ ਸਾਥੀਆਂ ਨਾਲ ਰਾਏ ਕਰਕੇ ਹੀ ਕੋਈ ਫੈਸਲਾ ਕਰ ਸਕਦੇ। ਇਹ ਤੋਂ ਬਾਅਦ ਅਸੀਂ ਫੋਨ 'ਤੇ ਕੋਸ਼ਿਸ਼ ਕੀਤੀ ਜਗਜੀਤ ਡੱਲੇਵਾਲ ਨਾਲ ਫੋਨ 'ਤੇ, ਡੱਲੇਵਾਲ ਸਾਹਿਬ ਨੇ ਫੋਨ ਨਹੀਂ ਚੱਕੇ, ਤਿੰਨ ਚਾਰ ਫੋਨ ਮੈਂ ਲਾਏ। ਕਾਕਾ ਕੋਰਡੇ ਨਾਲ ਕੋਸ਼ਿਸ਼ ਕੀਤੀ, ਉਹਨਾਂ ਨੇ ਫੋਨ ਨਹੀਂ ਚੱਕੇ। ਇਸ ਕਰਕੇ ਉਸ ਦਿਨ ਉਹਨਾਂ ਦੋਨਾਂ ਨਾਲ ਰਾਬਤਾ ਨਹੀਂ ਹੋਇਆ। ਸ਼ਾਮ ਹੋਣ ਤੋਂ ਬਾਅਦ ਅਸੀਂ ਫੈਸਲਾ ਕੀਤਾ ਵੀ ਕਾਕਾ ਸਿੰਘ ਕੋਰਡਾ ਨੂੰ ਅਸੀਂ ਖਨੌਰੀ ਜਾ ਕੇ ਮਿਲ ਲੈਂਦੇ ਹਾਂ ਉੱਧਰਲੇ ਪਾਸੇ। ਉੱਧਰ ਜਾਣ ਲੱਗਿਆ ਤਾਂ ਦਰਸ਼ਨਪਾਲ ਤੋਂ ਪਤਾ ਲੱਗਿਆ ਵੀ ਉਹ ਪਿੱਛੇ ਚਲਾ ਗਿਆ, ਜਿੱਥੋਂ ਦਾ ਉਹ ਮੁੰਡਾ ਸ਼ਹੀਦ ਹੋਇਆ, ਕੀ ਪਿੰਡ ਬੱਲੋ ਪਿੰਡ, ਉੱਥੇ ਗਏ ਹੋਏ ਆ ਉਹ। ਇਸ ਕਰਕੇ ਉਹਨਾਂ ਨਾਲ ਰਾਬਤਾ ਨਹੀਂ ਹੋ ਸਕਿਆ। ਫਿਰ ਅਸੀਂ ਸਰਜੀਤ ਫੂਲ ਨਾਲ ਰਾਬਤਾ ਕੀਤਾ, ਉਹ ਪਾਤੜਾਂ ਦੇ ਨੇੜੇ ਸਾਨੂੰ ਮਿਲ ਗਏ।
ਉਹਨਾਂ ਨਾਲ ਮੀਟਿੰਗ ਅਸੀਂ ਕੀਤੀ। ਉਹਨਾਂ ਦੇ ਵਿੱਚ ਸ਼ਾਮਲ ਸੀਗੇ ਸਰਜੀਤ ਸਿੰਘ ਫੂਲ, ਜਿਹੜੇ ਸੀਨੀਅਰ ਆਗੂ ਨੇ, ਉਹਨਾਂ ਦੀ ਕ੍ਰਾਂਤੀਕਾਰੀ ਯੂਨੀਅਨ ਦੇ। ਇੱਕ ਉਹਨਾਂ 'ਚ ਲੜਕੀ ਆ ਸੁਖਮਿੰਦਰ ਕੌਰ, ਉਹ ਸ਼ਾਮਲ ਸੀ। ਇੱਕ ਸਾਥੀ ਹੋਰ ਸੀ, ਤਿੰਨ ਜਣੇ ਉਹ ਸੀ। ਮੈਂ, ਝੰਡਾ ਸਿੰਘ ਤੇ ਰੂਪ ਸਿੰਘ, ਅਸੀਂ ਇੱਧਰੋਂ ਤਿੰਨ ਜਣੇ ਉਹਨਾਂ ਵਿੱਚ ਬੈਠੇ ਗੱਲਬਾਤ। ਉਹਨਾਂ ਸਾਥੀਆਂ ਨਾਲ ਵੀ ਇਹ ਗੱਲਬਾਤ ਜਦੋਂ ਅਸੀਂ ਕੀਤੀ ਵੀ ਯਾਰ ਇੱਕ ਸਾਂਝਾ ਐਕਸ਼ਨ ਚਲਾਇਆ ਜਾਵੇ, SKM ਨੂੰ ਵੱਡਾ ਕਰ ਲਈਏ, ਪੁਰਾਣੀ ਜਿਹੜੀ SKM ਉਹਨੂੰ ਮੁੜ ਸੁਰਜੀਤ ਕਰ ਲਈਏ, ਇਹਦੇ ਵਾਸਤੇ ਅਸੀਂ ਉਹਨਾਂ ਨਾਲ ਗੱਲ ਕੀਤੀ। ਯਾਨੀ ਇਹਦੇ 'ਚ ਤਾਂ ਉਹਨਾਂ ਦੇ ਖਾਸੀਆਂ ਗੱਲਾਂ ਦੇ ਅੜਿੱਕੇ ਬਣੇ ਵੀ ਆਹ ਤਾਂ ਅੜਿੱਕੇ ਬਣੇ ਖੜੇ ਸਾਡੀਆਂ ਗੱਲਾਂ ਤੇ, ਹਾਂ ਵੀ ਤਾਲਮੇਲ ਮੇ ਐਕਸ਼ਨ ਵਾਸਤੇ ਸਹਿਮਤੀ ਬਣ ਸਕਦੀ ਹੈ। ਇਸ ਤਰ੍ਹਾਂ ਉਹਨਾਂ ਦਾ ਪੋਜ਼ੀਟਿਵ ਆਇਆ, ਪਰ ਨਾਲ ਉਹ ਵੀ ਗੱਲ ਇਹ ਕਰਕੇ ਗਏ ਵੀ ਬਾਕੀ ਫੋਰਮ ਦੇ ਵਿੱਚ ਅਸੀਂ ਮੀਟਿੰਗ ਗੱਲਬਾਤ ਕਰਾਂਗੇ। ਤੇ ਉੱਧਰੋਂ ਮਤਲਬ ਇਹ ਉਹਨਾਂ ਦਾ ਵੀ ਸੀਗਾ ਵੀ ਸਾਡੀ ਪੋਜੀਸ਼ਨ ਹੈਗੀ ਵੀ ਬਣ ਸਕਦੀ ਹੈ, ਪਰ ਆਪਣੇ ਫੋਰਮ ਦੇ ਸਾਥੀਆਂ ਨਾਲ ਅਸੀਂ ਗੱਲ ਕਰਕੇ ਫੈਸਲਾ ਕਰਾਂਗੇ। ਇਸ ਤੋਂ ਬਾਅਦ ਕੱਲ੍ਹ ਸਾਡੇ ਸਾਥੀਆਂ ਨੇ ਮਤਲਬ ਕੱਲ੍ਹ ਹੋਈ ਹੈ ਮੇਰੇ ਖਿਆਲ 'ਚ ਇਹਨਾਂ ਦੀ ਗੱਲ ਦਿਨ 'ਚ ਕਾਕਾ ਕੋਟੜਾ ਨਾਲ, ਝੰਡਾ ਸਿੰਘ ਤੇ ਦਰਸ਼ਨਪਾਲ ਗਏ ਨੇ ਕਾਕਾ ਕੋਟੜਾ ਨਾਲ ਗੱਲ, ਉਹਨਾਂ ਨੇ ਵੀ ਇਹ ਕਿਹਾ ਵੀ ਅਸੀਂ ਫੋਰਮ ਦੇ ਵਿੱਚ ਰਹਿ ਕਰਾਂਗੇ।
ਕੱਲ੍ਹ ਦਿਨ
ਯਾਨੀ ਦੋਨਾਂ ਸਾਥ ਫੋਰਮ ਤਾਲਮੇਲ ਮੈਂ ਤਾਂ ਹੋ ਸਕਦਾ, ਇਹ ਰਾਇ ਕਰਕੇ ਫੈਸਲਾ, ਯਾਨੀ ਨਾ ਸਰਵਣ ਪੰਧੇਰ ਵੱਲੋਂ ਨਾ ਕਾਕੇ ਕੋਟੜੇ ਦੇ ਫੋਰਮ ਵੱਲੋਂ ਇਹ ਫੈਸਲਾ ਤਾਂ ਨਹੀਂ ਆਇਆ ਵੀ ਤਾਲਮੇਲ ਮੈਂ ਤੇ ਉਹਨਾਂ ਦੀ ਪੱਕੀ ਸਹਿਮਤੀ ਬਣ ਗਈ।
ਤਾਲਮੇਲ ਹੋ ਸਕਦਾ।
ਪਰ ਉਲਟਾ ਇਹ ਗੱਲ ਆ ਗਈ ਵੀ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਉਹ ਜਿਹੜੀਆਂ ਸਾਥੀ ਜਥੇ 32 ਜਥੇਬੰਦੀਆਂ ਨੇ ਪੰਜਾਬ ਦੀਆਂ, ਉਹਨਾਂ ਤੇ ਅਟੈਕ ਲਿਆਂਦਾ ਤੇ ਨਾਲ ਇੱਧਰ ਸਾਡੇ ਤੇ ਵੀ ਅਸੀਂ ਇਹਨਾਂ ਸਾਥੀਆਂ ਨੂੰ ਮਿਲੇ ਆ, ਜਿਹੜਾ ਇਹ ਪ੍ਰਚਾਰਿਆ ਜਾ ਰਿਹਾ ਵੀ ਯਾਰ ਇਹਨਾਂ ਨੇ ਇਕੱਲਿਆਂ ਨਹੀਂ ਧਰਨਾ ਲਾ ਲਿਆ, ਇਹ ਪੁੱਛ ਕੇ ਨਹੀਂ ਗਏ, ਇਹ ਆਪ ਕਿਸੇ ਨੂੰ ਪੁੱਛਿਆ ਨਹੀਂ। ਉਹਦੇ ਚੋਂ ਮੋੜਵਾਂ ਇਹ ਲਿਆਂਦਾ ਵੀ ਪੁੱਛਿਆ ਕਿਉਂ ਨਹੀਂ, ਅਸੀਂ ਤਾਂ ਇਹਨਾਂ ਨੂੰ ਸਾਰਿਆਂ ਨੂੰ ਪੁੱਛ ਕੇ ਗਏ ਹਾਂ, ਜਦੋਂ ਕੋਈ ਕਿਸੇ ਨੇ ਪੈਰ ਨਹੀਂ ਲਾਏ ਉਦੋਂ ਅਸੀਂ ਗਏ। ਇਹ ਜਾਣੀ ਸਾਡੀ ਜਾਣਕਾਰੀ ਮੁਤਾਬਕ ਉਹਨਾਂ ਸਾਥੀਆਂ ਨੇ 32 ਵਾਲਿਆਂ ਨੇ ਚਾਰ ਟੀਮਾਂ ਬਣਾਈਆਂ, ਜਿਹੜੀ ਇੱਕ ਟੀਮ ਦੀ ਡਿਊਟੀ ਸਾਡੇ ਨਾਲ ਵੀ ਗੱਲ ਕਰਨ ਵਾਸਤੇ ਆਈ। ਸਾਡੇ ਕੋਲੇ ਵੀ ਉਹ ਗੱਲ ਕਰਕੇ ਗਈ ਆ ਵੀ ਸਾਥੀ ਕੀ ਆਪਾਂ ਇਸ ਏਕਤਾ ਨੂੰ ਵੱਡੀ ਕਰ ਸਕਦੇ ਹਾਂ। ਇੱਧਰੋਂ ਸਾਡਾ ਹੰਗਾਰਾ ਸੀ ਵੀ ਹਾਂ ਏਕਤਾ ਵੱਡੀ ਹੋ ਸਕਦੀ ਹੈ, ਤੁਸੀਂ ਉਪਰਾਲਾ ਕੀਤਾ ਠੀਕ ਹੈ, ਅਸੀਂ ਜਿਸ ਤਰ੍ਹਾਂ ਚੱਲਦੇ ਹਾਂ ਤਾਲਮੇਲ ਮੈਂ ਪਹਿਲਾਂ ਵੀ ਚੱਲਦੇ ਹਾਂ, ਅੱਗੇ ਨੂੰ ਸਾਡੇ ਵਾਸਤੇ ਕੋਈ ਅੜਿੱਕਾ ਨਹੀਂ ਆਊਗਾ। ਜਿਹੜਾ ਤੁਸੀਂ ਡੱਲੇਵਾਲ ਨਾਲ ਗੱਲ ਕਰਨ ਦੀ ਕੀਤੀ ਹੈ ਤੇ ਦੂਜੀਆਂ ਜਥੇਬੰਦੀਆਂ ਨਾਲ ਗੱਲ, ਰਾਜੇਵਾਲ ਨਾਲ ਗੱਲ ਕਰਨ ਦੀ ਗੱਲ ਕੀਤੀ ਹੈ ਜਾਂ ਉਹ ਪੰਧੇਰ ਹੋਰਾਂ ਨਾਲ ਗੱਲ ਕਰਨ ਦੀ ਗੱਲ ਕੀਤੀ ਹੈ, ਉਹਦੇ 'ਚ ਤੁਸੀਂ ਕੀ ਪੋਜ਼ੀਟਿਵ ਦੇਖਦੇ ਹੋ, ਤੁਸੀਂ ਉਹ ਕਰੋ, ਉਹ ਚੰਗਾ ਉਪਰਾਲਾ। ਇਹ ਉਪਰਾਲੇ ਦੀ ਸਾਨੂੰ ਰਿਪੋਰਟ ਉਹਨਾਂ ਦੀ ਮਿਲ ਗਈ ਵੀ ਉਹ ਉਪਰਾਲਾ ਕਰ ਰਹੇ, ਲੇਕਿਨ ਇਹਦੇ ਵਿੱਚ ਵੀ ਜਗਜੀਤ ਸਿੰਘ ਡੱਲੇਵਾਲ ਨੇ ਉਹਨਾਂ ਨੂੰ ਸਾਫ਼ ਕਰਕੇ ਗੱਲ ਕਰਤੀ, ਉਹਨਾਂ ਦੀ ਟੀਮ ਨਾਲ ਗੱਲ ਕਰਨ ਤੋਂ ਇਨਕਾਰ ਹੀ ਕਰਤਾ। ਯਾਨੀ ਇਹ ਉਹਨਾਂ ਦੀ ਸਾਡੀ ਮੋਟੀ ਰਿਪੋਰਟ ਹੈ, ਬਾਕੀ ਗੱਲ ਤਾਂ ਉਹ ਆਪ ਦੱਸਣਗੇ ਵੀ ਕਿਹਦੇ ਨਾਲ ਕੀ ਗੱਲ ਹੋਈ। ਜਿਹੜੀ ਸੀ ਕਿ ਇੱਧਰ ਸਾਡੇ ਨਾਲ ਗੱਲ ਕਰਨ ਦੀ ਗੱਲ ਕਰਦੇ ਨੇ ਵੀ ਅਸੀਂ ਤੁਹਾਡੇ ਨਾਲ ਤਿੰਨ ਵਾਰੀ ਗੱਲ ਕੀਤੀ। ਇੱਕ ਵਾਰ ਤਾਂ ਸਾਥੀਓ ਸਾਡੀ ਗੱਲ ਉਹਨਾਂ ਨਾਲ ਹੋਈ ਹੈ ਲੁਧਿਆਣੇ ਆਪਣੇ ਬਰਨਾਲਾ ਦੇ ਵਿੱਚ, ਉਹ 'ਚ ਆਪਣੇ ਤਿੰਨ ਜਣੇ ਅਸੀਂ ਸ਼ਾਮਲ ਸੀ, ਝੰਡਾ ਸਿੰਘ ਜੱਟੂ ਦੇ ਤੇ ਆਪਣਾ ਸਾਥੀ ਆਪਣਾ ਰੂਪ ਸਿੰਘ ਤੇ ਮੈਂ। ਜਿਹੜੀ ਹੋਈ ਹੈ 26-27 ਜਨਵਰੀ ਵਾਲੇ ਦਿਨ ਮੀਟਿੰਗ ਮੇਰੇ ਘਰੇ ਸਰਜੀਤ ਕਪੂਰ ਦੀ ਟੀਮ ਆਈ। ਉਹ ਟੀਮ ਮੇਰੇ ਕੋਲ ਜਦੋਂ ਆਈ ਹੈ, ਮੈਨੂੰ ਇਹੀ ਕਹਿਣ ਆਈ ਸੀ ਵੀ ਤੁਸੀਂ 13 ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ।
ਵੀ ਸਾਡੀਆਂ ਸਾਰੀਆਂ ਜਥੇਬੰਦੀ ਦੀ ਭਾਵਨਾ ਹੈ ਵੀ ਉਗਰਾਹਾਂ ਵਾਲੇ 13 ਵਾਲੇ ਚ ਸ਼ਾਮਲ। ਸਾਡਾ ਉਹਨਾਂ ਨੂੰ ਦੋ ਟੱਕ ਲੰਮੀਆਂ ਗੱਲਾਂ ਹੋਈਆਂ, ਵੈਸੇ ਹੋਰ ਐ ਨਹੀਂ ਵੀ ਦੋ ਹੀ ਗੱਲਾਂ ਹੋਈਆਂ, ਕਿਉਂਕਿ ਪ੍ਰੈਸ ਦੇ ਵਿੱਚ ਇੰਨੀਆਂ ਗੱਲਾਂ ਨਹੀਂ ਆ ਸਕਦੀਆਂ। ਅਸੀਂ ਉਹਨਾਂ ਦੀ ਭਾਵਨਾ ਸੀ ਵੀ ਇਹ ਇੱਧਰ ਸ਼ਾਮਲ ਹੋਣ। ਅਸੀਂ ਉਹਨਾਂ ਨੂੰ ਕਿਹਾ ਵੀ ਇਹ ਸੰਭਵ ਨਹੀਂ ਹੈ, ਅਸੀਂ ਦੋ ਫੋਰਮਾਂ 'ਚ ਨਹੀਂ ਚੱਲ ਸਕਦੇ, ਅਸੀਂ ਸੰਯੁਕਤ ਮੋਰਚੇ ਦਾ ਪਾਰਟ ਆ, ਅਸੀਂ ਤੁਹਾਡੇ ਮੋਰਚੇ ਦਾ ਪਾਰਟ ਨਹੀਂ ਬਣ ਸਕਦੇ। ਉਹਨਾਂ ਦੀ ਗੱਲ ਸੀ ਵੀ ਜਦੋਂ ਜ਼ਬਰ ਹੋਇਆ ਸਾਡੇ ਤੇ, ਤਸ਼ੱਦਦ ਹੋਇਆ, ਫਿਰ ਵੀ ਤਾਂ ਤੁਹਾਨੂੰ ਆਉਣਾ ਪੈਣਾ। ਇਹ ਅਸੀਂ ਕਿਹਾ ਵੀ ਅਸੀਂ ਮੌਕੇ ਤੇ ਸੋਚਾਂਗੇ ਇਹ ਅਸੀਂ ਕੀ ਕਰਨਾ, ਉਹ ਜਿਹਾ ਅਸੀਂ ਦੇਖ ਲਾਂਗੇ, ਉਹ ਅਸੀਂ ਕਰਾਂਗੇ ਜਿਹੋ ਜਿਹਾ ਕੋਈ ਸਾਡੇ ਤੋਂ ਹੋਊਗਾ, ਜੇ ਸਰਕਾਰ ਨੇ ਤੁਹਾਡੇ ਨਾਲ ਧੱਕਾ ਮੁੱਕੀ ਕੀਤੀ। ਯਾਨੀ ਮੇਰੀ ਗੱਲ ਉਹਨਾਂ ਨਾਲ ਸਿਰਫ ਇੰਨੀ ਹੋਈ ਹੈ। ਉਹ ਏਕਤਾ ਵਾਸਤੇ ਨਹੀਂ ਸੀ ਆਏ ਵੀ ਅਸੀਂ ਏਕਤਾ ਇਕੱਠੇ ਸੰਘਰਸ਼ ਲੜਨਾ, ਉਹ ਸਾਡੀ ਜਥੇਬੰਦੀ ਨੂੰ ਕਾਲ ਦੇ ਕੇ ਆਪਦੇ ਪ੍ਰੋਗਰਾਮ ਤੇ ਲੈ ਕੇ ਆਉਣਾ ਸੀ। ਇਹ ਮੇਰੇ ਨਾਲ ਗੱਲ ਹੋਈ ਹੈ। ਉਦੋਂ ਪਿੱਛੋਂ ਉਹਨਾਂ ਨੇ ਗੱਲ, ਉਦੋਂ ਪਹਿਲਾਂ ਜਿਹੜੀ ਗੱਲ ਉਹਨਾਂ ਨੇ ਸਾਡੇ ਨਾਲ ਬਰਨਾਲੇ ਕੀਤੀ, ਉਹ ਸਿਰਫ ਪੰਧੇਰ ਹੋਰਾਂ ਦਾ ਫੋਰਮ ਸੀ ਸਾਡੇ ਨਾਲ ਗੱਲ ਕਰਨਾ। ਉਦੋਂ ਡੱਲੇਵਾਲ ਸਾਹਿਬ ਉਹਨਾਂ ਦੇ ਨਾਲ ਅਟੈਚ ਨਹੀਂ ਸੀ। ਉਦੋਂ ਪੰਧੇਰ ਹੋਰਾਂ ਦੀ ਪ੍ਰਪੋਜ਼ਲ ਸੀ ਵੀ ਕੀ ਆਪਾਂ ਇਕੱਠੇ ਚੱਲ ਸਕਦੇ ਹਾਂ, ਆਪਾਂ ਇੱਕ ਫੋਰਮ ਬਣਾ ਸਕਦੇ ਹਾਂ। ਇਹਦਾ ਉਹਨਾਂ ਦਾ ਸਵਾਲ ਇਹ ਸੀ ਵੀ ਕੀ ਤੁਸੀਂ ਸਾਡੇ ਨਾਲ ਜੁੜ ਕੇ ਚੱਲ ਸਕਦੇ ਹੋ? ਸਾਡਾ ਜਵਾਬ ਸੀ ਵੀ ਇਸ ਤਰ੍ਹਾਂ ਨਹੀਂ, ਅਸੀਂ ਉਹ ਫੋਰਮ 'ਚ ਸ਼ਾਮਲ ਹਾਂ ਐਸਕੇਐਮ ਦੇ 'ਚ, ਉਹਦੇ 'ਚ ਅਸੀਂ ਰਹਾਂਗੇ। ਤੁਸੀਂ ਜਦੋਂ ਕੋਈ ਐਕਸ਼ਨ ਪ੍ਰੋਗਰਾਮ ਕਰੋਗੇ, ਤੁਹਾਡੇ ਨਾਲ ਤਾਲਮੇਲ ਵਿੱਚ ਐਕਸ਼ਨ ਦੀ ਸਹਿਮਤੀ ਹੋ ਸਕਦੀ। ਇਹ ਸਹਿਮਤੀ ਅਸੀਂ ਉਹਨਾਂ ਨੂੰ ਸਾਥੀਆਂ ਨੂੰ ਦਿੱਤੀ। ਯਾਨੀ ਇਹਦੇ 'ਚ ਏਕਤਾ ਉਕਤਾ ਵਾਲੀ ਕੋਈ ਪ੍ਰੋਸੈਸ ਨਹੀਂ ਸੀ। ਉਧਰੋਂ ਸਾਨੂੰ ਆਪਦੇ ਨਾਲ ਜੋੜਨ ਦਾ ਜਿਹੜਾ ਸੀਗਾ ਉਹਨਾਂ ਦਾ ਤਰੀਕਾ ਸੀ। ਇਹ ਗੱਲ ਉਹਨਾਂ ਨੇ ਮੇਰੇ ਨਾਲ ਇਦੋਂ ਪਿੱਛੋਂ ਉਦੋਂ ਤੱਕ ਜਦੋਂ ਤੱਕ ਇਹ ਮੇਰੇ ਨਾਲ ਜਿੱਦਣ ਗੱਲ ਕਰਨ ਗਏ ਨੇ, ਜਿਹਦੇ 'ਚ ਝੰਡਾ ਸਿੰਘ ਤੇ ਮੈਂ ਤੇ ਰੂਪ ਸ਼ਾਮਲ, ਉਦੋਂ ਤੱਕ ਉਹਨਾਂ ਨੇ ਕੋਈ ਦਿੱਲੀ ਜਾਣ ਦਾ ਪ੍ਰੋਗਰਾਮ ਲਿਖਿਆ ਨਹੀਂ ਸੀ। ਇਹ ਸੱਚਾਈ। ਇਹਦੇ ਵਿੱਚ ਦੀ ਸ਼ਾਇਦ ਜਦੋਂ ਉਹ ਸ਼ਿੰਗਾਰਾ ਮਾਨ ਨਾਲ ਗੱਲ ਕੀਤੀ ਹੈ, ਉਹਦੇ ਬਾਰੇ ਹੁਣ ਸ਼ਿੰਗਾਰਾ ਮਾਨ ਹੀ ਦੱਸ ਸਕਦੇ ਨੇ ਵੀ ਸਾਡੇ ਨਾਲ ਉਹਨਾਂ ਦੀ ਕੀ ਗੱਲ ਹੋਈ ਹੈ। ਅਗਲੀ ਗੱਲ ਤਾਂ ਫਿਰ ਉਸ ਤੋਂ ਬਾਅਦ ਅਸੀਂ ਕਰਾਂਗੇ। ਇਹ ਸ਼ਿੰਗਾਰਾ ਮਾਨ ਨੂੰ ਮੈਂ ਬੇਨਤੀ ਕਰਦਾ ਵੀ ਉਹ ਸ਼ਿੰਗਾਰਾ ਮਾਨ ਦੱਸਣ ਵੀ ਤੁਹਾਨੂੰ ਕੌਣ ਕੌਣ ਮਿਲੇ ਤੇ ਤੁਸੀਂ ਕਿਹੜੀ ਗੱਲ ਕਿਹਦੇ ਨਾਲ।
ਉਹ ਜਿਹੜੀ ਮੇਰੇ ਨਾਲ ਉਹਨਾਂ ਨੇ ਗੱਲ ਕਰੀ ਆ, ਉਹਦੇ ਵਿੱਚ ਪਹਿਲੀ ਗੱਲ ਤਾਂ ਉਹ ਜੋ ਪੰਧੇਰ ਸਾਹਿਬ ਆਪਦੀ ਗੱਲ 'ਚ ਲਿਆ ਰਹੇ ਆ, ਉਹ ਟੀਮ ਦਾ ਨਾਂ ਲੈ ਰਹੇ ਆ, ਉਹ ਬਿਲਕੁਲ ਹੀ ਸਰਾਸਰ ਝੂਠ ਹੈ। ਮੇਰੇ ਕੋਲੇ ਆਇਆ ਸਿਰਫ ਦੋ ਬੰਦੇ, ਜਿਹਦੇ ਵਿੱਚ ਰਣਜੀਤ ਰਾਜੂ ਸੀ ਰਾਜਸਥਾਨ ਵਾਲਾ ਜਾਂ ਅਮਰਜੀਤ ਹੈ। ਤੇ ਹੁਣ ਉਹ ਭੁਗਤਾ ਇਹ ਰਹੇ ਆ ਵੀ ਉਹਦੇ 'ਚ ਲੌਂਗੋਵਾਲ ਸਾਹਿਬ ਵੀ ਸੀਗਾ, ਫਲਾਨਾ ਵੀ ਸੀਗਾ ਜੀ, 6, 7, 8 ਮੈਂਬਰ ਦੀ ਟੀਮ ਸੀ। ਪਹਿਲੀ ਗੱਲ ਤਾਂ ਉਹੀ ਝੂਠ ਹੈ। ਦੂਸਰੀ ਗੱਲ, ਉਹਨਾਂ ਦੀ ਜੋ ਹਾਲਤ ਪਹਿਲਾਂ ਤੋਂ ਸਿਰਜੀ ਆ ਉਹਨਾਂ ਨੇ ਜਾਣਬੁੱਝ ਕੇ, ਉਸੇ ਦੀ ਕੜੀ ਵਜੋਂ ਸਾਡੇ ਨਾਲ ਗੱਲ ਸ਼ੁਰੂ ਕੀਤੀ ਆ ਉਹਨੇ ਵੀ ਜਿਵੇਂ ਐਸਕੇਐਮ ਨੂੰ ਤੋੜ ਦਿਓ। ਜੋ ਐਸਕੇਐਮ ਦਾ ਪ੍ਰਭਾਵ ਸੰਸਾਰ ਪੱਧਰ ਤੇ, ਜਿਹਨੇ ਦਿੱਲੀ ਵਾਲਾ ਅੰਦੋਲਨ ਲੜ ਕੇ ਏਡੀ ਪ੍ਰਾਪਤੀ ਕੀਤੀ ਹੈ, ਉਸ ਐਸਕੇਐਮ ਨੂੰ ਕਮਜ਼ੋਰ ਕਿਵੇਂ ਕੀਤਾ ਜਾਵੇ। ਅਸਲ ਵਿੱਚ ਉਸ ਲਹਿਜੇ ਦੇ ਵਿੱਚ ਉਹਨਾਂ ਦਾ ਗੱਲ ਕਰਨ ਦਾ ਮਤਲਬ ਸੀ, ਜਿਨ੍ਹਾਂ ਨੇ ਆਉਣ ਸਾਰ ਹੀ ਇਹ ਗੱਲ ਰੱਖੀ ਵੀ ਤੁਸੀਂ ਇੱਧਰ ਆ ਜਾਓ। ਮੈਂ ਉਹਦੇ ਨਾਲ ਬਹੁਤ ਠੋਕ ਕੇ ਕਿਹਾ ਵੀ ਪਹਿਲੀ ਗੱਲ ਤਾਂ ਤੁਸੀਂ ਇਹ ਦੱਸੋ, ਇਹ ਵੀ ਉਹੀ ਇਕੱਲੇ ਪੰਧੇਰ ਵਾਲੇ ਗਰੁੱਪ ਵਾਲੇ ਮਾਮਲੇ 'ਚ ਹੀ ਜ਼ਿਆਦੇ ਆਏ ਨੇ, ਉਹੀ ਗੱਲ ਰੱਖੀ ਹੈ। ਅਸੀਂ ਇੱਧਰੋਂ ਮੈਂ ਜਵਾਬ ਰੱਖਿਆ ਉਹਨਾਂ ਨਾਲ ਵੀ ਪਹਿਲੀ ਗੱਲ ਤਾਂ ਇਹ ਦੱਸੋ ਤੁਸੀਂ ਜਿਹੜੀ ਆਹ ਗੱਲ ਆ, ਪਹਿਲੀ ਗੱਲ ਤਾਂ ਵੈਸੇ ਉਹੀ ਠੀਕ ਨਹੀਂ ਤੁਹਾਡੀ, ਐਸਕੇਐਮ ਨੂੰ ਤੁਸੀਂ ਤਾਂ ਕਮਜ਼ੋਰ ਕਰਨ ਆਏ ਹੋ।
ਇਸ ਕਰਕੇ ਇਹ ਗੱਲ ਨਾਲ ਸਹਿਮਤ ਨਹੀਂ, ਅਸੀਂ ਤਾਂ ਐਸਕੇਐਮ ਦੇ ਪਾਰਟ ਹੈ, ਇਹ ਤੁਹਾਡੀ ਗੱਲ ਹੀ ਨਹੀਂ ਠੀਕ। ਦੂਜੀ ਗੱਲ ਮੈਂ ਉਹਨਾਂ ਤੋਂ ਸਵਾਲ ਕੀਤਾ ਵੀ ਡੱਲੇਵਾਲ ਸਾਹਿਬ ਨੇ ਜੋ ਐਸਕੇਐਮ ਤੋੜਿਆ ਹੈ, ਉਹ ਗੱਲ ਨੂੰ ਠੀਕ ਮੰਨਦੇ ਹੋ ਤੁਸੀਂ? ਉਹ ਦੋਨੇ ਸਾਥੀ ਬੋਲਿਆ ਵੀ ਉਹ ਤਾਂ ਅਸੀਂ ਗਲਤ ਮੰਨਦੇ ਹਾਂ, ਵੀ ਪਹਿਲਾਂ ਫਿਰ ਉਹ ਗਲਤ ਦਾ ਆਪਾਂ ਕੀ ਕਰੀਏ। ਤੀਸਰੀ ਗੱਲ ਜਿਹੜੀ ਉਹ ਉਹਨਾਂ ਨਾਲ ਮੇਰੇ ਨਾਲ ਜੱਜ ਕੇ ਹੋਈ ਵੀ ਏਕਤਾ ਦੇ ਅਸੀਂ ਹਾਮੀ ਹਾਂ, ਏਕਤਾ ਹੋਣੀ ਚਾਹੀਦੀ ਹੈ, ਪਰ ਏਕਤਾ ਵੱਡੀ ਕਿਵੇਂ ਹੋਵੇ? ਜਿਹੜਾ ਐਸਕੇਐਮ ਬਣਿਆ ਹੋਇਆ ਜਿਹਨੂੰ ਕਮਜ਼ੋਰ ਮਾੜਾ ਮੋਟਾ ਕਿਸੇ ਪਾਸੋਂ ਕਰਿਆ ਉਹਨੂੰ ਹੋਰ ਤਕੜਾ ਕਰੀਏ। ਆਓ ਇਹ ਐਸਕੇਐਮ ਦਾ ਮਾਮਲਾ, ਐਸਕੇਐਮ ਦੇ ਵਿੱਚ ਬਹਿ ਕੇ ਆਪਾਂ ਉਹਨੂੰ ਇਕੱਠਿਆਂ ਕਰ ਲੈਂਦੇ ਹਾਂ, ਇਕੱਠੇ ਕਰਕੇ ਅਸੀਂ ਉਹਦੇ ਤੇ ਵਜਨ ਪਾਵਾਂਗੇ ਸਾਡੀ ਜਥੇਬੰਦੀ ਵੱਲੋਂ ਸਾਂਝੇ ਤੌਰ ਤੇ। ਜੇ ਉਸ ਤਰ੍ਹਾਂ ਦਾ ਸਾਂਝਾ ਤਾਂ ਬਣਦਾ ਨਹੀਂ, ਆਪਣਾ ਤਾਲਮੇਲ ਮਾ ਜਿਹੜਾ ਹੁਣ ਵੀ ਉਹ ਪ੍ਰੋਸੀਜਰ ਉਹੀ ਚੱਲ ਰਿਹਾ ਵੀ ਤਾਲਮੇਲ ਰੱਖ ਕੇ ਆਪਾਂ ਚੰਗੀ ਤਰ੍ਹਾਂ ਚੱਲ ਸਕਦੇ ਹਾਂ, ਸਾਂਝੀ ਸੱਟ ਕੇਂਦਰ ਸਰਕਾਰ ਤੇ ਪੈ ਸਕਦੀ ਹੈ। ਤੇ ਜਿਹੜਾ ਤੁਸੀਂ ਹੁਣ ਕਿਉਂਕਿ ਪਹਿਲਾਂ ਉਦੋਂ ਪਹਿਲਾਂ ਜਿਵੇਂ ਪ੍ਰਧਾਨ ਜੀ ਨੇ ਵੀ ਆਪਦੀ ਗੱਲ 'ਚ ਲਿਆਂਦਾ ਵੀ ਉਹਨਾਂ ਨੇ ਉਦੋਂ ਪਹਿਲਾਂ ਜਿਹੜਾ ਪ੍ਰੋਸੀਜਰ ਚਲਾਇਆ ਉਦੋਂ ਦਿੱਲੀ ਵਾਲਾ ਸੱਦਾ ਨਹੀਂ ਦਿੱਤਾ ਹੋਇਆ। ਊਂ ਜੋ ਕਾਨਫਰੰਸਾਂ ਉਹਨਾਂ ਨੇ ਕੀਤੀਆਂ ਪੰਜਾਬ ਦੇ ਵਿੱਚ, ਉਦੋਂ ਸੀਗਾ ਵੀ 26 ਫਰਵਰੀ ਨੂੰ ਅਸੀਂ ਦਿੱਲੀ ਜਾਵਾਂਗੇ। ਜਦੋਂ ਐਸਕੇਐਮ ਨੇ ਮੀਟਿੰਗ ਕਰਕੇ ਇਹ ਕਾਲ ਦਿੱਤੀ ਵੀ 15 ਤੋਂ 20 ਦੇ ਵਿਚਕਾਰ ਦਿੱਲੀ ਚੱਲੋ ਦਾ ਪ੍ਰੋਗਰਾਮ ਐਸਕੇਐਮ ਦਾ ਬਣ ਗਿਆ ਸੀ, ਸਿਰਫ ਡੇਟ ਤੈਅ ਕਰਨੀ ਬਾਕੀ ਸੀ। ਉਹਨਾਂ ਨੇ ਇਸੇ ਮਤਲਬ ਅਸੀਂ ਤਾਂ ਸਮਝਾਂਗੇ ਇਸੇ ਫਰੇਮ 'ਚ ਰੱਖ ਕੇ ਵੀ ਉਦੋਂ ਮੂਹਰੇ 13 ਦਾ ਦੁਬਾਰੇ ਉਹ ਕੀਤਾ ਜਿਹੜਾ 13 ਫਰਵਰੀ ਨੂੰ ਸੱਦਾ ਦਿੱਤਾ। ਠੀਕ ਹੈ, ਸਾਨੂੰ ਇਤਰਾਜ਼ ਨਹੀਂ, ਕਰ ਸਕਦੇ ਆ, ਉਹਨਾਂ ਦਾ ਜਮਹੂਰੀ ਹੱਕ ਆ, ਅੱਡ ਅੱਡ ਵੀ ਲੜ ਸਕਦੇ ਆ, ਆਜ਼ਾਦ ਤੌਰ ਤੇ ਆਪਦੇ ਲੜਨ ਦਾ ਬਿਲਕੁਲ ਸਭ ਨੂੰ ਅਧਿਕਾਰ ਹੈਗਾ। ਪਰ ਉਹਨਾਂ ਦਾ ਮਨਸਾ ਅਸਲ ਵਿੱਚ ਏਕਤਾ ਨੂੰ ਤਕੜਿਆਂ ਕਰਨਾ ਨਹੀਂ ਸੀ, ਜਾਂ ਜਿਹੜੀਆਂ ਮੰਗਾਂ ਮਸਲੇ ਆ ਉਹਨੂੰ ਵੀ ਇਕੱਠੇ ਹੋ ਕੇ ਜ਼ਬਰਦਸਤ ਜਿੱਡੀਆਂ ਵੱਡੀਆਂ ਮੰਗਾਂ ਦਾ ਘੇਰਾ ਉਹ ਜਿੱਡੀ ਵੱਡੀ ਲਾਮਬੰਦੀ ਦੀ ਲੋੜ ਆ ਉਹਦੇ ਤੇ ਉਹਨੂੰ ਮੁੱਖ ਘੱਟ ਰੱਖਿਆ ਵੀ ਐਸਕੇਐਮ ਨੂੰ ਕਮਜ਼ੋਰ ਕਰਕੇ ਜਿਵੇਂ ਕੋਈ ਅਸੀਂ ਇਹਨੂੰ ਕ੍ਰੈਡਿਟ ਲੈ ਲਾਂਗੇ ਆਪ, ਇਸ ਕਿਸਮ ਦਾ ਨਜ਼ਰੀਆ ਸੀ, ਉਹਨੂੰ ਦੋ ਟੁਕ ਰੱਦ ਕੀਤਾ। ਜਾਣ ਵੇਲੇ ਸਾਡੀ ਇਸ ਗੱਲ ਦੀ ਸਹਿਮਤੀ ਬਣੀ ਆ ਵੀ ਦੱਸੋ ਹੁਣ ਤੁਸੀਂ ਐਸਕੇਐਮ ਨਾਲ ਛੇੜੋਗੇ ਗੱਲ, ਉਹ ਇਹ ਮੰਨ ਕੇ ਗਏ ਆ। ਪਰ ਉਹਨਾਂ ਨੇ ਐਸਕੇਐਮ ਨਾਲ ਕੋਈ ਗੱਲ ਨਹੀਂ ਛੇੜੀ। ਇਹ ਤਾਂ ਜਿਵੇਂ ਕੱਲੇ ਕੱਲੇ ਨੂੰ ਪਾੜ ਕੇ ਉਸ ਐਸਕੇਐਮ ਨੂੰ ਕਮਜ਼ੋਰ ਕਰਨਾ, ਉਸੇ ਦੀ ਕੜੀ ਦੇ ਤਹਿਤ ਹੀ ਮੇਰੇ ਨਾਲ ਜਿਹੜੀ ਹੈ ਗੱਲ ਹੋਈ ਹੈ।
ਮੈਂ ਸਾਥੀਓ ਜਿਹੜਾ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਸੀਗਾ, ਦੇਖੋ ਕਿ ਐਸਕੇਐਮ ਪਹਿਲਾਂ ਇੱਕ ਸੀਗਾ ਤੇ ਜਿਹਨੇ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ, ਜਿਹੜਾ ਕਹਿੰਦੇ ਮੋਦੀ ਦਾ ਮੰਨਦਾ। ਉਸ ਤੋਂ ਬਾਅਦ ਥੋੜੀ ਗੱਲ ਤੇ ਡੱਲੇਵਾਲ ਸਾਹਿਬ ਅੱਡ ਹੋਏ ਕਿ ਫਲਾਨੇ ਨੇ ਉੱਥੇ ਚਿੱਠੀ ਲਿਖਤੀ ਜੀ, ਫਲਾਨੇ ਨੇ ਪੈਸੇ ਖਾ ਗਿਆ। ਇਧਰੋਂ ਦਲੀਲ ਉਦੋਂ ਵੀ ਦਿੱਤੀ ਵੀ ਆਪਾਂ ਜੇ ਇਕੱਠੇ ਹੋਵਾਂਗੇ ਇਹਦੀ ਪੜਤਾਲ ਕਰ ਲਾਂਗੇ। ਉਹ ਪੜਤਾਲੀਆ ਕਮੇਟੀ ਬਣੀ, ਉਹਦੀ ਪੜਤਾਲ ਹੋਈ, ਇੱਕ ਗੱਲ ਦੀ ਪੜਤਾਲ ਹੋ ਗਈ, ਇੱਕ ਦੇ ਵਿੱਚ ਰਹਿ ਗਈ। ਉਹ ਗਏ। ਉਦੋਂ ਬਾਅਦ ਜਿਹੜਾ ਸਰਵਣ ਪੰਧੇਰ ਹੈ ਤੇ ਸਰਜੀਤ ਸਿੰਘ ਫੂਲ ਹੈ, ਇਹਨਾਂ ਨੇ ਐਸਕੇਐਮ ਨੂੰ ਕਮਜ਼ੋਰ ਕਰਨ ਖਾਤਰ, ਤੋੜਨ ਖਾਤਰ ਮੁਹਿੰਮ ਲਈ ਹੈ। ਉਹਦਾ ਸਬੂਤ ਹੈ ਜੀ, ਉਹ ਕਹਿੰਦੇ ਵੀ ਸਾਡੇ ਨਾਲ 14 ਜਥੇਬੰਦੀਆਂ ਆ ਗਈਆਂ। ਕਿਹਦੇ ਚੋਂ ਆ ਗਈਆਂ 14 ਜਥੇਬੰਦੀਆਂ? ਐਸਕੇਐਮ ਦਾ ਹਿੱਸਾ ਸੀ ਉਹ। ਜਦੋਂ ਉਹਨਾਂ ਨੇ ਕਿਹਾ ਵੀ ਸਾਡੇ ਨਾਲ 18 ਜਥੇਬੰਦੀਆਂ ਬਣਾ ਲਈਆਂ, ਬਾਹਰਲੀਆਂ ਵੀ ਹੈਗੀਆਂ, ਪੰਜਾਬ ਦੀਆਂ ਵੀ ਹੈਗੀਆਂ, 18 ਜਥੇਬੰਦੀਆਂ ਦੇ ਨਾਂ ਤੇ ਪਹਿਲਾਂ ਚੱਲਿਆ, ਹੁਣ ਉਹਨੇ ਬਕਾਇਦਾ ਨਾਂ ਵੀ ਰੱਖ ਲਿਆ। ਉਹ 18 ਜਥੇਬੰਦੀਆਂ ਕਿਹਦਾ ਅੰਗ ਸੀ? ਜਦੋਂ ਸਾਰਾ ਦੰਤ ਲਾਇਆ ਕਿ ਐਸਕੇਐਮ ਨੂੰ ਤੋੜਨਾ ਹੈ, ਉਸੇ ਚ ਸਾਡੀ ਜਥੇਬੰਦੀ ਤਾਕਤ ਰੱਖਦੀ ਹੈ। ਉਹਨੂੰ ਵੀ ਕੋਸ਼ਿਸ਼ ਵੀ ਜੇ ਉਗਰਾਹਾਂ ਵਾਲੇ ਸਾਡੇ ਨਾਲ ਆ ਜਾਣ ਫਿਰ ਤਾਂ ਐਸਕੇਐਮ ਨੂੰ ਮਧੋਲ ਦਿਆਂਗੇ। ਹੁਣ ਵੀ ਜਿੱਦੇ ਸਾਡੇ ਪਹਿਲੇ ਦਿਨ ਗੱਲ ਹੋਈ ਹੈ, ਉਹਦੇ 'ਚ ਵੀ ਉਹ ਕਹਿ ਗਏ ਵੀ ਸਾਨੂੰ ਉਮੀਦ ਸੀ ਤੁਸੀਂ ਸਾਡੇ ਨਾਲ ਆਓਗੇ, ਫਿਰ ਐਸਕੇਐਮ ਨੂੰ ਤਾਂ ਅਸੀਂ ਰੋਲ ਦਿਆਂਗੇ। ਜਿੰਦੀ ਆ ਉਹਨਾਂ ਦਾ ਮਨਸਾ ਹੈ ਵੀ ਇਕੱਠੇ ਹੋ ਕੇ, ਸਾਂਝੇ ਹੋ ਕੇ, ਇੱਕ ਤਾਕਤ ਬਣਾ ਕੇ ਕਿਸਾਨਾਂ ਮਜ਼ਦੂਰਾਂ ਦੀਆਂ ਕੋਈ ਮੰਗਾਂ ਬਣਾਉਣੀਆਂ, ਉਹ ਤੇ ਲੜਨਾ ਹੈ। ਇਹ ਗੱਲ 2 ਨੰਬਰ ਤੇ ਹੈ, ਐਸਕੇਐਮ ਨੂੰ ਤੋੜਨ ਵਾਲੀ 1 ਨੰਬਰ ਤੇ ਗੱਲ ਹੈ।